ਕਈ ਮਹੀਨਿਆਂ ਤੋਂ ਲਟਕਦੀ ਆ ਰਹੀ ਅਕਾਲੀ ਦਲ ਤੇ ਬੀਜੇਪੀ ਦੀ ਤਾਲਮੇਲ ਕਮੇਟੀ ਦਾ ਆਖਰਕਾਰ ਗਠਨ ਹੋ ਹੀ ਗਿਆ। ਕਮੇਟੀ 'ਚ ਅਕਾਲੀ ਦਲ ਵੱਲੋਂ ਰਾਜ ਸਭਾ ਦੇ ਮੌਜੂਦਾ ਸਾਂਸਦ ਸੁਖਦੇਵ ਸਿੰਘ ਢੀਂਡਸਾ, ਬਲਵਿੰਦਰ ਸਿੰਘ ਭੂੰਦੜ ਤੇ ਲੋਕ ਸਭਾ ਮੈਂਬਰ ਰਣਜੀਤ ਸਿੰਘ ਬ੍ਰਹਮਪੁਰਾ ਸ਼ਾਮਲ ਨੇ। ਬੀਜੇਪੀ ਨੇ ਅਸ਼ਵਨੀ ਸ਼ਰਮਾ, ਰਜਿੰਦਰ ਭੰਡਾਰੀ ਤੇ ਨਿਰੋਤਮ ਦੇਵਰਤੀ ਨੂੰ ਕਮੇਟੀ 'ਚ ਥਾਂ ਦਿੱਤੀ ਹੈ। ਇਹ ਕਮੇਟੀ ਅਕਾਲੀ ਦਲ ਤੇ ਬੀਜੇਪੀ ਵਿਚਕਾਰ ਪੈਦਾ ਹੋ ਰਹੀ ਦੂਰੀ ਨੂੰ ਘਟਾਉਣ ਤੇ ਲਟਕਦੇ ਮਸਲਿਆਂ ਨੂੰ ਸੁਲਝਾਉਣ ਲਈ ਬਣਾਈ ਗਈ ਹੈ। ਪਠਾਨਕੋਟ ਤੋਂ ਐਮਐਲਏ ਅਸ਼ਵਨੀ ਸ਼ਰਮਾ ਸਾਡੇ ਨਾਲ ਇਸ ਖਬਰ ਤੇ ਮੌਜੂਦ ਨੇ। ਜੀ ਅਸ਼ਵਨੀ ਜੀ, ਕਿਉਂ ਬਣਾਈ ਗਈ ਹੈ ਤਾਲਮੇਲ ਕਮੇਟੀ, ਕੀ ਮਕਸਦ ਹੈ ਇਸ ਦਾ?
ਇਹਦੇ ਪਿੱਛੇ ਮਕਸਦ ਬਿਲਕੁਲ ਸਾਫ਼ ਹੈ ਕਿ ਦੋਨੋਂ ਪਾਰਟੀਆਂ ਦਾ ਆਪਸ 'ਚ ਤਾਲਮੇਲ ਵਧੇ ਔਰ ਜਨਹਿੱਤ ਦੇ, ਜਨ ਕਲਿਆਣ ਦੇ ਕੰਮਾਂ ਨੂੰ ਹੋਰ ਗਤੀ ਮਿਲੇ।
ਜੀ
ਇਸੇ ਉਦੇਸ਼ ਨਾਲ ਇਹ ਕਮੇਟੀ ਜਿਹੜੀ ਹੈ, ਤਾਲਮੇਲ ਕਮੇਟੀ ਦਾ ਗਠਨ ਹੋਇਆ।
ਜੀ ਅਸ਼ਵਨੀ ਜੀ, ਕਈ ਤਰ੍ਹਾਂ ਦੇ ਤਣਾਅ ਵੀ ਦੇਖਣ ਨੂੰ ਮਿਲ ਰਹੇ ਸੀ ਗੱਠਜੋੜ ਦੇ ਵਿੱਚ, ਕੀ ਲੱਗਦਾ ਕਿ ਹੁਣ ਤਾਲਮੇਲ ਕਮੇਟੀ ਬਣਾਈ ਗਈ ਹੈ, ਸਭ ਕੁਝ ਠੀਕ ਹੋ ਜਾਵੇਗਾ?
ਨਹੀਂ, ਐਸਾ ਨਹੀਂ ਹੈ ਕਿ ਕੋਈ ਆਪਸ 'ਚ ਬਹੁਤ ਵੱਡਾ ਕੋਈ ਤਾਲਮੇਲ 'ਚ ਗੜਬੜ ਹੈ, ਲੇਕਿਨ ਪਾਰਟੀਆਂ ਸਮੇਂ-ਸਮੇਂ ਦੇ ਉੱਤੇ ਰਿਵਿਊ ਕਰਦੀਆਂ ਰਹਿੰਦੀਆਂ ਔਰ ਇਹਦਾ ਮਕਸਦ ਕੇਵਲ ਇੰਨਾ ਹੀ ਹੈ ਕਿ ਪੰਜਾਬ ਦੇ ਲੋਕਾਂ ਨੇ ਜਿਸ ਸੋਚ ਦੇ ਨਾਲ, ਜਿਸ ਉਮੀਦ ਦੇ ਨਾਲ ਇਸ ਗਠਬੰਧਨ ਨੂੰ ਦੁਬਾਰਾ ਸੱਤਾ 'ਚ ਲਿਆਂਦਾ ਹੈ ਉਹਦੀ ਗਤੀਸ਼ੀਲਤਾ ਹੋਰ ਤੇਜ਼ ਹੋਵੇ ਔਰ ਦੋਨੋਂ ਪਾਰਟੀਆਂ ਦਾ ਸੰਗਠਨਾਤਮਕ ਪਹਿਲੂਆਂ ਦੇ ਉੱਤੇ ਵੀ ਆਪਸੀ ਤਾਲਮੇਲ ਜਿਹੜਾ ਹੈ, ਆਪਸੀ ਵਿਸ਼ਵਾਸ ਜਿਹੜਾ ਉਹ ਹੋਰ ਪਰਿਪੱਕ ਹੋਏ।
ਜੀ। ਜੀ, ਜੀ, ਜੀ ਜੀ ਅਸ਼ਵਨੀ ਜੀ, ਇੰਨੇ ਸਾਲਾਂ ਦਾ ਗੱਠਜੋੜ ਹੈ, ਕੀ ਲੱਗਦਾ ਤਾਲਮੇਲ ਕਮੇਟੀ ਦੀ ਲੋੜ ਕਿਉਂ ਪਈ ਹੈ?
ਨਹੀਂ, ਐਸਾ ਨਹੀਂ ਹੈ। ਸਮੇਂ-ਸਮੇਂ ਤੇ ਦੋਨੋਂ ਪਾਰਟੀਆਂ ਆਪਸ 'ਚ ਬੈਠਦੀਆਂ ਰਹਿੰਦੀਆਂ ਔਰ ਇਹ ਗਠਬੰਧਨ ਦੀ ਮਜ਼ਬੂਤੀ ਰਹੀ ਹੈ ਕਿ ਦੋਨੋਂ ਇੱਕ ਦਿਸ਼ਾ ਵੱਲ, ਇੱਕ ਸੋਚ ਦੇ ਨਾਲ ਜਨ ਕਲਿਆਣ ਲਈ ਵਧਣ।
ਜੀ, ਪਰ ਅਸ਼ਵਨੀ ਜੀ, ਕਈ ਮੁੱਦਿਆਂ ਤੇ ਦੇਖਿਆ ਗਿਆ ਹੈ ਕਿ ਅਕਾਲੀ ਦਲ ਅਤੇ ਬੀਜੇਪੀ ਦੇ ਕਈ ਮੁੱਦਿਆਂ ਤੇ ਵਿਚਾਰ ਆਪਸ ਵਿੱਚ ਨਹੀਂ ਮਿਲ ਰਹੇ ਸੀ।
ਐਸਾ ਹੈ ਕਿ ਪਰਿਵਾਰ ਦੇ ਅੰਦਰ ਵੀ ਕਈ ਵਾਰ ਵਿਚਾਰਾਂ ਦਾ ਅੰਤਰ ਰਹਿੰਦਾ, ਪਰ ਉਹਦਾ ਮਤਲਬ ਇਹ ਨਹੀਂ ਹੁੰਦਾ ਕਿ ਕੋਈ ਗੱਠਜੋੜ ਦੇ ਉੱਤੇ ਜਾਂ ਪਰਿਵਾਰ ਦੀ ਏਕਤਾ ਤੇ ਕੋਈ ਅਸਰ ਹੁੰਦਾ ਉਹਦਾ।
ਜੀ ਧੰਨਵਾਦ ਅਸ਼ਵਨੀ ਜੀ ਗੱਲਬਾਤ ਦੇ ਲਈ।
ਹਾਂਜੀ,
ਅਕਾਲੀ ਨੇਤਾ ਬਲਵਿੰਦਰ ਸਿੰਘ ਭੂੰਦੜ ਜੀ ਵੀ ਇਸ ਖਬਰ ਦੇ ਨਾਲ ਜੁੜੇ ਹੋਏ ਨੇ। ਜੀ ਬਲਵਿੰਦਰ ਜੀ, ਆਖਰ ਕਿਉਂ ਲੋੜ ਪਈ ਤਾਲਮੇਲ ਕਮੇਟੀ ਦੀ?
ਕਮੇਟੀ ਤਾਂ ਜੀ ਹਮੇਸ਼ਾ ਹੀ ਜੋ ਦੋ ਪਾਰਟੀਆਂ ਜਦੋਂ ਜੁਆਇੰਟ ਜੋ ਹੁੰਦੀਆਂ ਨੇ, ਸਰਕਾਰਾਂ ਬਣਦੀਆਂ ਨੇ, ਤਾਂ ਉਹਦੇ ਵਾਸਤੇ ਕੋਆਰਡੀਨੇਸ਼ਨ ਵਾਸਤੇ ਹਮੇਸ਼ਾ ਹੀ ਲੋੜ ਰਹਿੰਦੀ ਹੈਗੀ। ਤੇ ਪਹਿਲਾਂ ਵੀ ਸੀ, ਕਿਤੇ ਬਿਜਲੀ ਮੇਰੇ ਖਿਆਲ ਕੋਈ ਥੋੜਾ ਚਿਰ ਹੋਣਾ, ਬੰਦੇ ਬੰਦੇ ਕੋਈ ਚੇਂਜ ਆ ਗਈ ਹੋਣੀ ਹੈ, ਲੇਕਿਨ ਦੁਬਾਰਾ ਫਿਰ ਉਹਨਾਂ ਨੇ ਹੋਰ ਕਲੈਰਿਟੀ ਵਾਸਤੇ ਜਿਹੜਾ ਹੈਗਾ ਅਨਾਉਂਸ ਕੀਤਾ ਹੈਗਾ, ਕਿਉਂਕਿ ਪਿਛਲੇ ਟਰਮ 'ਚ ਵੀ ਸਾਰੀ ਸਾਡੀ ਇਸ ਤਰ੍ਹਾਂ ਹੀ ਸੀ ਪੰਜ ਬੰਦਿਆਂ ਦੀ, ਤੇ ਪਹਿਲਾਂ ਵੀ ਸੀ, ਹੁਣ ਦੁਬਾਰਾ ਫੇਰ ਹੈਗਾ। ਇਸ ਕਰਕੇ ਤਾਂ ਹਮੇਸ਼ਾ ਕੋਆਰਡੀਨੇਸ਼ਨ ਵਾਸਤੇ ਰਹਿੰਦੀਆਂ ਨੇ।
ਜੀ ਜੀ ਬਲਵਿੰਦਰ ਜੀ, ਕਈ ਮੁੱਦਿਆਂ ਤੇ ਦੇਖਿਆ ਗਿਆ ਕਿ ਅਕਾਲੀ ਦਲ ਦੇ ਅਤੇ ਬੀਜੇਪੀ ਦੇ ਵੱਖ-ਵੱਖ ਵਿਚਾਰ ਸਾਹਮਣੇ ਆਏ ਨੇ, ਕੀ ਲੱਗਦਾ ਕਿ ਉਹਨਾਂ ਤਣਾਅ ਨੂੰ ਮਿਟਾਉਣ ਦੇ ਲਈ ਇਹ ਕਮੇਟੀ ਬਣਾਈ ਗਈ ਹੈ?
ਦੇਖੋ, ਜਦੋਂ ਦੋ ਪਾਰਟੀਆਂ, ਉਹ ਨੈਸ਼ਨਲ ਲੈਵਲ ਦੀ ਪਾਰਟੀ ਆ, ਅਕਾਲੀ ਦਲ ਵੀ ਬੜੀ ਓਲਡ ਪਾਰਟੀ ਹੈ। ਪ੍ਰੋਗਰਾਮ ਤਾਂ ਪਾਰਟੀਆਂ ਦੇ ਜੋ ਬੇਸਿਕਲੀ ਤਾਂ ਆਪੋ ਆਪਣੇ ਹੁੰਦੇ ਹੀ ਨੇ, ਲੇਕਿਨ ਜਦੋਂ ਜੁਆਇੰਟ ਵਰਕ ਕਰਦੀਆਂ ਨੇ ਫਿਰ ਉਹ ਕੋਆਰਡੀਨੇਸ਼ਨ ਕਰਦੀਆਂ ਨੇ, ਤਾਂ ਜੇ ਕਿਤੇ ਕੋਈ ਵੱਖਰਾ ਹੋਵੇ ਤਾਂ ਉਸ ਨੂੰ ਬੈਠ ਕੇ ਸੁਲਝਾਉਣ ਵਾਸਤੇ ਹੁੰਦੀ ਹੈ ਤੇ ਜ਼ਿਆਦਾ ਤਾਂ ਕੋਈ ਮਤਭੇਦ ਹੁੰਦੇ ਹੀ ਨਹੀਂ। ਬੜਾ ਲੰਬਾ ਸਾਡੀ ਐਸੋਸੀਏਸ਼ਨ ਹੈ ਬੀਜੇਪੀ ਤੇ ਅਕਾਲੀ ਦਲ ਦੀ, ਅੱਜ ਦੀ ਨਹੀਂ, 20 ਸਾਲ ਪੁਰਾਣੀ ਹੈ। ਇਸ ਕਰਕੇ ਕੋਈ ਮਾੜਾ ਮੋਟਾ ਕੋਈ ਪੁਆਇੰਟ ਆ ਜਾਂਦਾ, ਉਸ ਨੂੰ ਰਿਜ਼ੋਲਵ ਕਰ ਲਈਦਾ।
ਜੀ ਬਲਵਿੰਦਰ ਜੀ, ਕਾਫੀ ਸਮੇਂ ਤੋਂ ਹੀ ਇਹ ਗੱਠਜੋੜ ਚੱਲਦਾ ਪਿਆ, ਆਖਰ ਤਾਲਮੇਲ ਕਮੇਟੀ ਬਣਾਉਣ ਦੀ ਫਿਰ ਲੋੜ ਕਿਉਂ ਪਈ?
ਨਹੀਂ, ਤਾਲਮੇਲ ਕਮੇਟੀ ਇਸ ਗੱਠਜੋੜ ਨੂੰ ਚਲਾਉਣ ਵਾਸਤੇ ਹੀ ਇਹ ਤਾਲਮੇਲ ਕਮੇਟੀ ਹੁੰਦੀ ਹੈ ਕਿ ਕਿਤੇ ਕੋਈ ਐਸਾ ਪੁਆਇੰਟ ਆ ਜਾਵੇ ਤਾਂ ਉਹ ਥੋੜੇ ਬੰਦੇ ਬਹਿ ਕੇ, ਦੋ ਜਾਂ ਚਾਰ ਬੰਦੇ ਬੈਠ ਵਰਕ ਕਰ ਲੈਣ। ਇਹ ਤਾਂ ਹਮੇਸ਼ਾ ਹਰ ਥਾਂ ਹੀ ਜਿੱਥੇ ਯੂਨਾਈਟਿਡ ਸਰਕਾਰਾਂ ਚੱਲਦੀਆਂ ਨੇ ਤਾਂ ਹਰ ਜਗ੍ਹਾ ਹੀ ਇਹ ਤਾਲਮੇਲ ਕਮੇਟੀਆਂ ਹੁੰਦੀਆਂ ਨੇ, ਕੋਈ ਨਵੀਂ ਨਹੀਂ ਮਤਲਬ ਕਿ।
ਜੀ।